ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇਸ ਵਾਰ ਚਾਰ ਸਤੰਬਰ ਤੋਂ ਲੈ ਕੇ ਚਾਰ ਦਸੰਬਰ ਸੰਨ ਦੋ ਹਜ਼ਾਰ ਪੱਚੀ ਤਿੰਨ ਮਹੀਨਿਆਂ ਦੇ ਲਈ ਸੁਖਮਨੀ ਸਾਹਿਬ ਵੀਚਾਰ ਕੋਰਸ ਕਰਾਇਆ ਜਾ ਰਿਹਾ ਹੈ। ਹਮੇਸ਼ਾ ਦੀ ਤਰ੍ਹਾਂ ਹੀ ਸੁਖਮਨੀ ਸਾਹਿਬ ਵੀਚਾਰ ਕੋਰਸ ਦੇ ਵਿੱਚ ਸਿਧਾਂਤਕ ਤੌਰ ਤੇ ਅਤੇ ਮਨੋਵਿਗਿਆਨਿਕ ਤੌਰ ਤੇ ਵਿਚਾਰ ਕੀਤੀ ਜਾਂਦੀ ਹੈ। ਵਿਆਕਰਨਿਕ ਨੇਮ ਵੀ ਸਮਝੇ ਜਾਂਦੇ ਹਨ ਅਤੇ ਨਾਲ ਹੀ ਵਿਹਾਰਕ ਤੌਰ ਤੇ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਨੂੰ ਕਿਵੇਂ ਜਿਉਣਾ ਹੈ, ਇਸ ਸੰਬੰਧੀ ਵੀ ਵਿਚਾਰ ਕੀਤੀ ਜਾਂਦੀ ਹੈ। ਸੁਖਮਨੀ ਸਾਹਿਬ ਉਹ ਬਾਣੀ ਹੈ ਜਿਹੜੀ ਸੁੱਖਾਂ ਦੀ ਮਣੀ ਪ੍ਰਭੂ ਦੇ ਨਾਮ ਦੇ ਨਾਲ ਸਾਡੀ ਸਾਂਝ ਪਾਉਂਦੀ ਹੈ ਕਿ ਜੀਵਨ ਵਿੱਚ ਸੁੱਖ ਕਿਵੇਂ ਆ ਸਕਦੇ ਹਨ, ਜੀਵਨ ਸ਼ਾਂਤ ਕਿਵੇਂ ਹੋ ਸਕਦਾ ਹੈ, ਆਨੰਦਮਈ ਕਿਵੇਂ ਹੋ ਸਕਦਾ ਹੈ। ਇਸ ਸੰਬੰਧੀ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਹਰ ਕਦਮ ਤੇ ਉਪਦੇਸ਼ ਕਰਦੀ ਹੈ। ਵਿਹਾਰਕ ਤੌਰ ਤੇ ਅਸੀਂ ਰੋਜ਼ਾਨਾ ਸੁਖਮਨੀ ਸਾਹਿਬ ਦੀ ਬਾਣੀ ਨੂੰ ਕਿਵੇਂ ਜੀ ਸਕਦੇ ਹਾਂ, ਗੁਰਬਾਣੀ ਦੀ ਇੱਕ ਇੱਕ ਤੁਕ ਨੂੰ ਰੋਜ਼ਾਨਾ ਜ਼ਿੰਦਗੀ 'ਚ ਕਿਵੇਂ ਜਿਉਣਾ ਹੈ, ਇਸ ਸੰਬੰਧੀ ਵੀ ਵਿਚਾਰ ਸਾਂਝੀ ਕੀਤੀ ਜਾਂਦੀ ਹੈ। ਨਾਲ ਨਾਲ ਸਵਾਲ ਜਵਾਬ ਵੀ ਕੀਤੇ ਜਾਂਦੇ ਹਨ। ਸੁਖਮਨੀ ਸਾਹਿਬ ਵੀਚਾਰ ਕੋਰਸ ਦੀ ਕਲਾਸ ਜ਼ੂਮ ਐਪ ਤੇ ਹਰ ਸੋਮਵਾਰ ਅਤੇ ਵੀਰਵਾਰ ਨੂੰ ਲੱਗਿਆ ਕਰੇਗੀ। ਇਹਦਾ ਭਾਰਤੀ ਸਮਾਂ ਸ਼ਾਮ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਹੋਏਗਾ। ਇਹਦੇ ਅਕੋਰਡਿੰਗ ਹੀ ਬਾਕੀ ਦੇਸ਼ਾਂ ਵਾਲੇ ਵੀ ਆਪਣਾ ਟਾਈਮ ਦੇਖ ਸਕਦੇ ਹਨ। ਜਿਹੜੇ ਗੁਰਮੁਖ ਸੱਜਣ ਕਿਸੇ ਕਾਰਨ ਸੁਖਮਨੀ ਸਾਹਿਬ ਵੀਚਾਰ ਕਲਾਸ ਵਿੱਚ ਜ਼ੂਮ ਕਲਾਸ ਦੇ ਵਿੱਚ ਹਾਜ਼ਰ ਨਾ ਹੋ ਸਕਣ, ਉਹਨਾਂ ਨੂੰ ਟੈਲੀਗ੍ਰਾਮ ਐਪ ਦੇ ਰਾਹੀਂ ਵੀਡੀਓ ਅਤੇ ਆਡੀਓ ਰਿਕਾਰਡਿੰਗ ਭੇਜ ਦਿੱਤੀ ਜਾਵੇਗੀ। ਟੈਲੀਗ੍ਰਾਮ ਐਪ ਦੇ ਰਾਹੀਂ ਹੀ ਹੋਮਵਰਕ ਦਿੱਤਾ ਜਾਏਗਾ ਅਤੇ ਹੋਮਵਰਕ ਚੈੱਕ ਵੀ ਕੀਤਾ ਜਾਏਗਾ। ਸੁਖਮਨੀ ਸਾਹਿਬ ਵੀਚਾਰ ਕੋਰਸ ਦੇ ਆਖਰੀ ਦਿਨਾਂ ਦੇ ਵਿੱਚ ਇੱਕ ਪ੍ਰੀਖਿਆ ਵੀ ਲਈ ਜਾਏਗੀ। ਜਿਹੜੇ ਗੁਰਮੁਖ ਸੱਜਣ ਪ੍ਰੀਖਿਆ ਦੇਣ ਦੇ ਚਾਹਵਾਨ ਹੋਣ, ਉਹ ਪ੍ਰੀਖਿਆ ਦੇ ਸਕਦੇ ਹਨ। ਫਸਟ, ਸੈਕੰਡ, ਥਰਡ ਡਿਵੀਜ਼ਨ ਵੀ ਕੱਢੀ ਜਾਏਗੀ ਅਤੇ ਪ੍ਰੀਖਿਆ ਦੇਣ ਵਾਲੇ ਗੁਰਮੁਖ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੀ ਜਾਰੀ ਕੀਤੇ ਜਾਣਗੇ। ਸੁਖਮਨੀ ਸਾਹਿਬ ਵੀਚਾਰ ਕੋਰਸ ਦੀ ਤਿੰਨ ਮਹੀਨਿਆਂ ਦੀ ਫੀਸ ਭਾਰਤ ਦੇ ਵਿੱਚ ਛੇ ਹਜ਼ਾਰ ਰੁਪਏ ਹੈ ਅਤੇ ਭਾਰਤ ਤੋਂ ਬਾਹਰ ਇੰਗਲੈਂਡ ਦੇ ਅੱਸੀ ਪਾਉਂਡ ਦੇ ਬਰਾਬਰ ਫੀਸ ਰੱਖੀ ਗਈ ਹੈ। ਅਤੇ ਜੇ ਕੋਈ ਹੋਰ ਦੇਸ਼ ਦਾ ਵੀ ਵਿਦਿਆਰਥੀ ਹੋਵੇ, ਇੰਗਲੈਂਡ ਦੇ ਅੱਸੀ ਪਾਉਂਡ ਦੇ ਬਰਾਬਰ ਉਸ ਦੇਸ਼ ਦੀ ਜਿਹੜੀ ਕਰੰਸੀ ਦੀ ਫੀਸ ਲਈ ਜਾਵੇਗੀ। ਚਾਹਵਾਨ ਵਿਦਿਆਰਥੀ ਆਪਣੇ ਨਾਮ ਨੋਟ ਕਰਾ ਲੈਣ। ਆਪ ਜੀ ਨੂੰ WhatsApp ਦਾ ਨੰਬਰ ਅਤੇ ਈਮੇਲ ਆਈਡੀ ਇੱਥੇ ਦਿੱਤੀ ਜਾ ਰਹੀ ਹੈ, ਉਸ ਉੱਪਰ ਆਪ ਜੀ ਸੰਪਰਕ ਕਰ ਸਕਦੇ ਹੋ। ਇੰਗਲੈਂਡ ਦੇ ਫੋਨ ਨੰਬਰ ਦੇ ਉੱਪਰ ਵੀ ਆਪ ਜੀ ਸੰਪਰਕ ਕਰ ਸਕਦੇ ਹੋ। ਹੋਈਆਂ ਭੁੱਲਾਂ ਖਿਮਾ ਕਰਨੀਆਂ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।